ਵਾਲੀ ਘਟਨਾ ਸੁਣੀ ਹੋਏਗੀ ਨਾ ਦਰਸ਼ਨ ਮਾਝੀ ਦੀ, ਜਿਨੇ ਬਾਈ ਸਾਲ ਲਾ ਦਿੱਤੇ ਆਪਣੀ ਹਥੌੜੀ ਨਾਲ ਇੱਕ ਪਹਾੜ ਨੂੰ ਤੋੜਨ ਵਾਸਤੇ। ਇੱਕ ਪਹਾੜ ਸੀ ਨਾ, ਗਰੀਬ ਇਲਾਕਾ ਸੀ, ਪਿੰਡ ਨੂੰ ਕੋਈ ਰਾਹ ਨਹੀਂ ਸੀ ਆਉਂਦਾ, ਤੇ ਉਹਦੀ ਘਰਵਾਲੀ ਦੀ ਉਹ ਪਹਾੜੀ ਤੋਂ ਡਿੱਗ ਕੇ ਮੌਤ ਹੋ ਗਈ। ਤੇ ਉਹਨੇ ਮਨ ਬਣਾ ਲਿਆ ਵੀ ਇੱਥੋਂ ਰਾਹ ਤੇ ਹੈ ਨਹੀਂ, ਬਸ ਹੁਣ ਸਾਰਾ ਜੀਵਨ ਇਸ ਪਹਾੜੀ ਨੂੰ ਤੋੜਦਾ ਰਹਾਂਗਾ ਅੰਤਲੇ ਸਵਾਸ ਤੱਕ, ਤੇ ਇੱਥੋਂ ਰਾਹ ਬਣਾਵਾਂਗਾ ਤਾਂ ਕਿ ਲੋਕਾਂ ਦਾ ਭਲਾ ਹੋ ਸਕੇ। ਤਿੰਨ ਬੱਕਰੀਆਂ ਵੇਚ ਕੇ ਇੱਕ ਛੈਣੀ ਤੇ ਇੱਕ ਹਥੌੜਾ ਲੈ ਆਂਦਾ। ਬਾਈ ਸਾਲ ਲੱਗਾ ਰਿਹਾ ਪੱਥਰ ਤੋੜਨ ਵਾਸਤੇ। ਲੋਕ ਕਹਿੰਦੇ ਨੇ ਵੀ ਹਥੌੜੇ ਨਾਲ ਪੱਥਰ ਤੋੜਨ ਨਾਲ ਕੀ ਹੁੰਦਾ ਹੈ, ਤੇ ਜੇ ਲਗਾਤਾਰ ਕੋਈ ਪੱਥਰ ਤੋੜੇ ਨਾ ਤੇ ਉਹ ਵੀ ਇਤਿਹਾਸ ਬਣਾ ਦਿੰਦਾ ਹੈ, ਉਹ ਵੀ ਇਤਿਹਾਸ ਸਿਰਜ ਦਿੰਦਾ ਹੈ। ਬਾਈ ਸਾਲ ਲਗਾਤਾਰ ਪੱਥਰ ਹੀ ਤੋੜਦਾ ਰਿਹਾ ਤੇ ਤੋੜਦਿਆਂ ਤੋੜਦਿਆਂ ਇੱਕ ਪਹਾੜੀ ਨੂੰ ਤੋੜ ਕੇ ਵਿੱਚੋਂ ਰਸਤਾ ਕੱਢ ਦਿੱਤਾ। ਇਹ ਹੈ ਕੰਸਿਸਟੈਂਸੀ ਦੀ ਤਾਕਤ, ਨਿਰੰਤਰਤਾ, ਭਰੋਸਾ, ਵਿਸ਼ਵਾਸ। ਗੁਰੂ।